ਨਾ ਸਮਝਿਓ ਕੰਡੇ ਨੂੰ ਕੱਢ ਦਿਆਂਗੇ, ਇਹ ਨਾ ਸਮਝਿਓ ਕੰਡੇ ਨੂੰ ਕੱਢ ਦਿਆਂਗੇ, ਰੋੜਾ ਚੱਕ ਦਿਆਂਗੇ ਪਾਸੇ ਰਾਹ ਵਿੱਚੋਂ। ਲੱਖਾਂ ਹੋਣਗੇ ਹੋਰ ਸੰਗਰਾਮੀ ਪੈਦਾ ਇਹਨਾਂ ਜਿਸਮਾਂ ਦੀ ਜਲੀ ਸੁਆਹ ਵਿੱਚੋਂ। ਗੁੰਡਾਗਰਦੀ ਦੇ ਖਿਲਾਫ ਪਿੰਡ ਨਿਵਾਸੀ ਤੇ ਮੈਂ ਬਹੁਤ ਖੁਸ਼ ਹਾਂ। ਪਹਿਲੇ ਪੁਆਇੰਟ ਤੇ ਸਾਡਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਇੱਥੇ ਹਾਜ਼ਰ ਹੋਈਆਂ, ਉਹਨਾਂ ਦਾ ਜਥੇਬੰਦੀ ਵੱਲੋਂ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਜਿਹੜੀ ਇਹ ਗੁੰਡਾਗਰਦੀ ਆ, ਇਹਦਾ ਮੁਕਾਬਲਾ ਅਸੀਂ ਉਹਨਾਂ ਦੀ ਭਾਸ਼ਾ ਦੇ ਵਿੱਚ ਨਹੀਂ ਕਰਦੇ। ਇਹਨਾਂ ਗੁੰਡਾਗਰਦੀ ਦਾ ਮੁਕਾਬਲਾ ਅਸੀਂ ਆ ਲੋਕਾਂ ਦੇ ਸਿਰਾਂ ਨਾਲ ਕਰਦੇ ਆ, ਲੋਕਾਂ ਦੀ ਗਿਣਤੀ ਨਾਲ ਕਰਦੇ ਆ, ਲੋਕਾਂ ਦੇ ਦਿਮਾਗਾਂ 'ਚ ਗੱਲ ਭਰ ਕੇ ਕਰਦੇ ਆ। ਜ਼ਿੰਦਗੀ ਦਾ ਵੱਡਾ ਹਿੱਸਾ ਉੱਨੀ ਸੌ ਅਠੱਤਰ ਤੋਂ ਲਾ ਕੇ ਜਦੋਂ ਦੇ ਪੜ੍ਹਦੇ ਸੀ, ਇੱਕ ਚੈਲੰਜ ਖਤਮ ਨਹੀਂ ਹੋ ਰਿਹਾ ਜਿਹੜਾ ਗੁੰਡਾਗਰਦੀ ਦਾ। ਚਾਹੇ ਕਾਲਜਾਂ 'ਚ ਪੜ੍ਹੇ, ਚਾਹੇ ਨੌਜਵਾਨਾਂ 'ਚ ਕੰਮ ਕੀਤਾ, ਤੇ ਜਦੋਂ ਦੇ ਤੀਹ ਪੈਂਤੀ ਸਾਲ ਦੇ ਕਿਸਾਨੀ 'ਚ ਕੰਮ ਕਰਦੇ ਆ ਤਾਂ ਟੱਕਰ ਗੁੰਡਾਗਰਦੀ ਨਾਲ ਲੱਗਦੀ ਆ। ਪੁਲਿਸ ਤੇ ਸਿਆਸਤਦਾਨ ਇਹਨਾਂ ਦੀ ਛਤਰੀ ਹੁੰਦੇ ਆ, ਯਾਨੀ ਕਹਿ ਲਓ ਪੁਲਿਸ ਸਿਆਸੀ ਗੁੰਡਾ ਗੱਠਜੋੜ ਹੁੰਦਾ, ਕੱਲੇ ਗੁੰਡੇ ਕੁਝ ਨਹੀਂ ਹੁੰਦੇ, ਕੱਲੇ ਗੁੰਡੇ ਪੈਦਾ ਹੀ ਨਹੀਂ ਹੋ ਸਕਦੇ। ਸਿਆਸਤਦਾਨਾਂ ਦੀ ਤੇ ਪੁਲਿਸ ਦੀ ਛਤਰੀ ਹੁੰਦੀ ਆ। ਇਸ ਕਰਕੇ ਇਸ ਮਸਲੇ ਨਾਲ ਜੋੜ ਕੇ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆ। ਪੁਲਿਸ ਕੋਲੇ ਮਸਲਾ ਚਲਿਆ ਗਿਆ, ਦਰਜ ਹੋ ਗਿਆ, ਪੁਲਿਸ ਕੋਲੇ ਐਫ ਆਈ ਆਰ ਦਰਜ ਹੋ ਗਈ। ਇਹ ਪੁਲਿਸ ਨੇ ਵੇਖਣਾ ਹੁਣ ਵੀ ਇਹ ਤੋਂ ਅੱਗੇ ਕੀ ਕਰਨਾ। ਜਿਹੜੀ ਲੋਕ ਤਾਕਤ ਹੈ ਉਹਦਾ ਫੈਸਲਾ ਅਸੀਂ ਕਰ ਲਿਆ। ਰਾਤ ਵੀ ਸਾਨੂੰ ਦਸ ਵੱਜ ਗਏ, ਉਧਰੋਂ ਫਾਜ਼ਿਲਕਾ ਵੱਲ ਗਏ ਹੋਏ ਸੀ ਫਲੱਡ ਵਾਲੇ ਏਰੀਏ ਦੇ ਵਿੱਚ, ਸਵੇਰ ਤੋਂ ਲਾ ਕੇ ਵੀ ਉਹਨਾਂ ਨੂੰ ਹੀ ਫੋਨਾਂ ਤੇ ਨਜਿੱਠਿਆ, ਇਸ ਕਰਕੇ ਲੇਟ ਆ, ਮਾਫੀ ਮੰਗਦੇ। ਮੈਂ ਕਦੇ ਟਾਈਮ ਦੇ ਕੇ ਲੇਟ ਨਹੀਂ ਹੋਇਆ, ਮੇਰੀ ਫਿਤਰਤ ਆ ਇਹ, ਦੋ ਮਿੰਟ ਪਹਿਲਾਂ ਆਉਣਾ ਹੁੰਦਾ। ਇਸ ਕਰਕੇ ਜਿਹੜੀ ਚੁਣੌਤੀ ਅੱਜ ਪੰਜਾਬ ਨੂੰ ਬਣੀ ਹੋਈ ਆ, ਉਹ ਆਪਾਂ ਦੇਖਦੇ ਹਾਂ ਪਿਛਲੇ ਦਸ ਬਾਰਾਂ ਦਿਨਾਂ ਤੋਂ ਸਾਡੀ ਜਿਹੜੀ ਜੀ ਜਾਨ ਆ, ਅਸੀਂ ਉਧਰ ਲਾ ਰਹੇ ਹਾਂ, ਪਿੰਡਾਂ 'ਚੋਂ ਹਰਾ ਚਾਰਾ ਲੈ ਕੇ ਜਾ ਰਹੇ ਹਾਂ, ਰਾਸ਼ਨ ਲੈ ਕੇ ਜਾ ਰਹੇ ਹਾਂ। ਸਾਡੀਆਂ ਜਥੇਬੰਦੀਆਂ ਜਿਹੜੀਆਂ ਇਸ ਫਰੰਟ ਤੇ ਤੁਰੀਆਂ ਹੋਈਆਂ ਸੀ, ਪਰ ਆਹ ਨਵੀਂ ਚੁਣੌਤੀ ਦਾ ਮੁਕਾਬਲਾ ਕਰਨ ਲਈ ਸਾਨੂੰ ਜਿਹੜਾ ਫੌਰੀ 'ਚ ਉਹਨਾਂ ਨੂੰ ਸਾਡੀ ਭਾਸ਼ਾ 'ਚ ਜਵਾਬ ਦਿੱਤਾ ਸੀ, ਉਹਨਾਂ ਦੀ ਭਾਸ਼ਾ 'ਚ ਜਵਾਬ ਨਹੀਂ ਦਿੱਤਾ। ਇਸ ਕਰਕੇ ਮੇਰੇ ਤੋਂ ਪਹਿਲਾਂ ਬੁਲਾਰੇ ਬੋਲ ਚੁੱਕੇ ਹੋਣਗੇ, ਧੁੱਪ ਹੋ ਗਈ, ਮੈਂ ਇਕੱਲਾ ਭਾਸ਼ਣ ਦੇਣ ਵਾਸਤੇ ਇੱਥੇ ਖੜਾ ਮੈਨੂੰ ਠੀਕ ਨਹੀਂ ਲੱਗਦਾ, ਕਿਉਂਕਿ ਇੱਕ ਤਾਂ ਜਿਹੜਾ ਇਹ ਚੈਲੰਜ ਆ, ਮੈਂ ਕਹੂੰਗਾ ਪੰਜਾਬ ਦੀ ਇਨਕਲਾਬੀ ਜਮਹੂਰੀ ਲਹਿਰ ਨੂੰ ਇਹ ਚੈਲੰਜ ਬਣਦਾ, ਕਿਉਂਕਿ ਕਿਸ਼ਨਗੜ੍ਹ ਪਿੰਡ ਤੇ ਕੁਲਵੰਤ ਸਿੰਘ ਦੇ ਜਿਹੜੇ ਪੁਰਖੇ ਆ, ਉਹਨਾਂ ਨੇ ਜਦੋਂ ਜਗੀਰਦਾਰਾਂ ਦੇ ਖਿਲਾਫ ਲੜਾਈ ਲੜੀ ਆ, ਤਾਂ ਮੈਂ ਕਹੂੰਗਾ ਉਸ ਦੀ ਰਾਜਧਾਨੀ ਸਾਡਾ ਕਿਸ਼ਨਗੜ੍ਹ ਪਿੰਡ ਆ। ਕਿਉਂ ਵੀ ਸੱਚ ਆ ਉਹ? ਜਗੀਰਦਾਰੀ ਦੇ ਖਿਲਾਫ ਸ਼ਹੀਦੀਆਂ ਦਿੱਤੀਆਂ, ਜ਼ਮੀਨਾਂ ਪ੍ਰਾਪਤ ਕੀਤੀਆਂ, ਸਾਡੇ ਪੁਰਖਿਆਂ ਨੇ ਲੈ ਕੇ ਦਿੱਤੀਆਂ। ਤੇ ਫਿਰ ਅੱਜ ਜੇ ਕਿਸ਼ਨਗੜ੍ਹ 'ਚ ਹੀ ਵਾਰ ਹੁੰਦਾ ਤਾਂ ਇਹ ਤਾਂ ਇਨਕਲਾਬੀ ਲਹਿਰ ਦੀ ਪੱਗ ਲਾਹੁਣ ਵਾਲੀ ਗੱਲ ਹੈ। ਤੁਸੀਂ ਦੱਸੋ ਲੋਕੋ, ਇਨਕਲਾਬੀ ਲਹਿਰ ਦੀ ਪੱਗ ਲਹਾਉਣੀ ਆ ਕਿ ਬਚਾਉਣੀ ਆ? ਬਚਾਉਣੀ ਆ ਤਾਂ ਹੱਥ ਖੜੇ ਕਰ ਦਿਓ। ਜਿਹੜੇ ਢੰਗ ਨਾਲ ਅਸੀਂ ਤੁਹਾਨੂੰ ਲੜਾਉਣਾ ਚਾਹੁੰਦੇ ਆ, ਲੜੋਗੇ ਜੰਗ ਦੇ ਮੈਦਾਨ 'ਚ? ਕਿਉਂਕਿ ਜਿਹੜੀ ਸ਼ਾਂਤਮਈ ਜੰਗ ਹੈ, ਇਹਨੇ ਵੱਡੇ ਵੱਡੇ ਹਰਾ ਲਏ। ਜਿਹਨੂੰ ਕਹਿੰਦੇ ਸੀ ਮੋਦੀ ਨਹੀਂ ਤਾਂ ਮੋਦੀ ਹੈ ਤਾਂ ਮੁਮਕਿਨ ਹੈ, ਤੁਹਾਡੇ ਵੱਡੇ ਇਕੱਠਾਂ ਨੇ, ਸਾਂਝੇ ਇਕੱਠਾਂ ਨੇ ਗੋਲੜੀਏ ਕੀਤਾ ਪ੍ਰਧਾਨ ਮੰਤਰੀ ਕਿ ਨਹੀਂ ਕੀਤਾ ਬਈ? ਆ ਜਿਹੜੀ ਆਮ ਆਦਮੀ ਦੀ ਸਰਕਾਰ ਦੇ ਸਿਰ ਤੇ ਹੁਣ ਗੁੰਡਾਗਰਦੀ ਹੋ ਰਹੀ ਆ, ਖਾਸ ਕਰਕੇ ਬਰੇਟਾ ਇਲਾਕੇ ਦੇ ਵਿੱਚ ਜਿਹੜੀ ਬੁੱਧਰਾਮ ਦੇ ਇਸ਼ਾਰੇ ਤੇ ਗੁੰਡਾਗਰਦੀ ਹੋ ਰਹੀ ਆ, ਇਸੇ ਸਰਕਾਰ ਨੇ ਨਵੀਂ ਗੁੰਡਾਗਰਦੀ ਦੀ ਪਰਤ ਪਾ ਕੇ ਸਾਨੂੰ ਬਿਨਾਂ ਪੈਸੇ ਦਿੱਤਿਆਂ ਤੋਂ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਪਾਲਿਸੀ ਲਿਆਂਦੀ, ਲੈਂਡ ਪੂਲਿੰਗ। ਇੱਕ ਸੁਨੇਹਾ ਦੇਣਾ ਚਾਹੁੰਦੇ ਆ, ਜਦੋਂ ਅਸੀਂ ਤੁਹਾਡੀਆਂ ਨੀਤੀਆਂ ਸੱਥਾਂ ਦੇ ਵਿੱਚ ਸਾਡੀਆਂ ਮਾਵਾਂ ਕੋਲੇ, ਭੈਣਾਂ ਕੋਲੇ, ਭਰਾਵਾਂ ਕੋਲੇ ਦੱਸੀਆਂ ਆ, ਮੇਰੇ ਨਾਲ ਲੁਧਿਆਣੇ ਦੀ ਟੀਮ ਆਈ ਆ, ਲੈਂਡ ਪੂਲਿੰਗ ਵਾਲੇ ਖਾਤੇ ਮਤਲਬ ਜਿਹੜੇ ਏਰੀਆ ਸੀ ਉਹਦੇ ਚੋਂ ਬੈਠੇ ਆ ਤਿੰਨ ਸੱਜਣ, ਸਾਡੇ ਨਾਲ ਕੁੱਲ ਵਕਤੀ ਤੁਰ ਪਏ। ਜਦੋਂ ਅਸਲੀਅਤ ਦਾ ਪਤਾ ਲੱਗਦਾ ਤਾਂ ਸਾਡੇ ਇਕੱਠ ਨੂੰ ਜਰਬਾਂ ਆਉਂਦੀਆਂ, ਸਾਡੇ ਕੋਲੇ ਆਗੂ ਪੈਦਾ ਹੁੰਦੇ ਆ। ਇਸ ਕਰਕੇ ਸਮੇਂ ਦੀ ਹਕੂਮਤ ਨੂੰ ਗੋਲੜੀਏ ਕੀਤਾ, ਕਿਹਨੇ ਕੀਤਾ ਬਈ? ਇਕੱਠ ਲੋਹੇ ਦੀ ਲੱਠ ਨੇ। ਤੇ ਆਹ ਤਾਂ ਸਾਡੇ ਵਾਸਤੇ ਛੋਟੀ ਚੁਣੌਤੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜੇ ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਵੀ ਰਫਲਾਂ ਪਿਸਤੌਲਾਂ ਨਾਲ ਇਹਨਾਂ ਦਿਮਾਗਾਂ ਨੂੰ ਡਰਾ ਲਾਂਗੇ, ਇਹਨਾਂ ਲੋਕਾਂ ਨੂੰ ਖਿੰਡਾ ਦਿਆਂਗੇ, ਨਹੀਂ, ਭੁਲੇਖਾ ਹੋ ਸਕਦਾ ਕਿਸੇ ਨੂੰ। ਫਿਰ ਮੈਂ ਇੱਕੋ ਹੀ ਗੱਲ ਕਹੂੰਗਾ, ਅੱਜ ਦੀ ਗੁੰਡਾ ਫੋਰਸ ਨੂੰ ਜਾਂ ਉਹਨਾਂ ਨੂੰ ਸਾਂਭਣ ਵਾਲੇ ਜਿਹੜੇ ਉਹਨਾਂ ਦੇ ਸਰਗਣੇ ਆ, ਪਤਾ ਕਰੋ, ਜੇ ਲੋਕ ਤਾਕਤ ਦੇ ਮੂਹਰੇ ਤੁਸੀਂ ਅੜੋਗੇ ਤਾਂ ਲੁਧਿਆਣਾ ਯੂਨੀਵਰਸਿਟੀ ਜਾ ਕੇ ਪੁੱਛ ਲਓ ਕੀ ਬਣਿਆ ਸੀ। ਉਹਨਾਂ ਦੀ ਭਾਸ਼ਾ 'ਚ ਵੀ ਕਈ ਵਾਰੀ ਜਵਾਬ ਦੇਣਾ ਪੈਂਦਾ। ਪਿੰਡ ਮਨਾਵਾਂ ਦੇ ਵਿੱਚ ਉਸ ਜ਼ਗੀਰਦਾਰ ਦਾ ਹਾਲ ਦੇਖੋ ਕੀ ਬਣਿਆ, ਜਿਹੜਾ ਨੇ ਗੁੰਡਾਗਰਦੀ ਕੀਤੀ, ਸਾਡੇ ਆਗੂ ਸਾਤੋਂ ਖੋਹੇ ਸੀ।
ਪਿੰਡ ਢੁੱਡੀਕੇ ਦੇ ਵਿੱਚ ਅਵਤਾਰ ਢੁੱਡੀਕੇ ਮੇਰਾ ਨੇੜਲਾ ਸਾਥੀ ਸੀ, ਗੁੰਡਾਗਰਦੀ ਕਰਕੇ ਉਹਨੂੰ ਮਾਰਿਆ ਸੀ। ਤੇ ਜਾ ਕੇ ਪੁੱਛੋ ਕਾਲੇ ਬਦਮਾਸ਼ ਨੂੰ, ਪਿੰਡ ਦੀ ਸੱਥ ਦੇ ਵਿੱਚ ਮਾਰਿਆ, ਲੋਕ ਛਾਤੀ ਦੇ ਵਿੱਚ ਲਿਆ ਕੇ ਮਾਰਿਆ, ਤੇ ਦੂਜਾ ਹਾੜੇ ਕੱਢ ਕੇ ਅਸੀਂ ਜਿਉਂਦਾ ਫਿਰਦਾ ਹਜੇ, ਪਰ ਲੋਕ ਲਹਿਰ ਤੋਂ ਮਾਫੀ ਮੰਗਣੀ ਪਈ ਸੀ। ਉੱਥੇ ਹੀ ਬਸ ਨਹੀਂ, ਸਾਨੂੰ ਮਿਲੀ ਹੋਈ ਟੱਕਰ ਆ ਜਿਹੜੀ, ਚਾਹੇ ਉਹ ਮਹਿਲ ਕਲਾਂ ਦੀ ਧਰਤੀ ਆ, ਤੁਸੀਂ ਪੱਚੀ ਸਾਲ ਤੋਂ ਛੱਬੀ ਸਾਲ ਤੋਂ ਜਾਂਦੇ ਹੋ ਉੱਥੇ, ਉੱਥੇ ਵਰਗੀ ਟੱਕਰ ਸ਼ਾਇਦ ਇੱਥੇ ਦੀ ਗੁੰਡਾਗਰਦੀ ਨਾ ਦੇ ਸਕੇ, ਕਿਉਂਕਿ ਉੱਥੋਂ ਦੇ ਗੁੰਡਿਆਂ ਦਾ ਰਾਜ, ਗੁੰਡਿਆਂ ਦੇ ਪਹਿਲੇ ਜਿਹੜੇ ਪਿਓ ਦਾਦੇ ਸੀ ਉਹਨਾਂ ਦਾ ਰਾਜ ਉਹ ਤੋਂ ਪਚਵੰਜਾ ਸਾਲ ਪਹਿਲਾਂ ਸੀ। ਹਵਾ ਨਹੀਂ ਸੀ ਚੱਲਦੀ ਉਹਨਾਂ ਦੇ ਕਹੇ ਤੋਂ ਬਿਨਾਂ। ਸਿਆਸੀ ਪਾਰਟੀਆਂ ਸਾਰੀਆਂ ਉਹਨਾਂ ਦੇ ਘਰੇ ਸੀ। ਪੁਲਿਸ ਸਿਆਸੀ ਗੁੰਡੇ ਗੱਠਜੋੜ ਦਾ ਜੇ ਮੂੰਹ ਤੋੜ ਜਵਾਬ ਦਿੱਤਾ ਤਾਂ ਕਿਹਨੇ ਦਿੱਤਾ? ਕੱਠ ਲੋਹੇ ਦੀ ਲੱਠ ਬਣਾ ਕੇ ਤੇ ਉੱਥੋਂ ਮਹਿਲ ਕਲਾਂ ਦੀ ਧਰਤੀ ਤੋਂ ਜਿਹੜਾ ਸੁਨੇਹਾ ਦਿੱਤਾ ਸੀ, ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਜਿੱਤਣੀ ਹੱਕੀ ਜੰਗ। ਕਿਉਂ ਵੀ ਜਿੱਤੇ ਕਿ ਨਹੀਂ ਜਿੱਤੇ?
ਹਾਂਜੀ ਹਾਂ, ਜਿੱਤੇ ਜੀ।
ਅੱਜ ਨਵਾਂ ਨਾਰਾ ਗੁੰਡਾਗਰਦੀ ਦੇ ਖਿਲਾਫ, ਕਿਸਾਨ ਮਜ਼ਦੂਰ ਏਕਤਾ, ਕੱਲੀ ਝੰਡਿਆਂ ਦਾ ਨਾ ਲਿਖੀਏ, ਕਿਸਾਨ ਮਜ਼ਦੂਰ ਏਕਤਾ ਸੀਨਿਆਂ 'ਚ ਲਿਖੀਏ। ਭੈਣੋ ਰਲੋ ਭਰਾਵਾਂ ਸੰਗ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸਾਡੇ ਸੀਨਿਆਂ ਤੇ ਛਾਪੀ ਜਾਵੇ। ਇਹ ਜਿਹੀਆਂ ਲਗਾਉਣਾ ਕੁਛ ਨਹੀਂ ਕਰ ਸਕਦੀ ਲੋਕ ਤਾਕਤ ਦੇ ਮੂਹਰੇ।
ਧੌਣ ਤੇ ਗੋਡਾ ਰੱਖ ਦਿਆਂਗੇ। ਨਹੀਂ ਚੱਲੇਗੀ, ਨਹੀਂ ਚੱਲੇਗੀ। ਧੌਣ ਤੇ ਗੋਡਾ ਰੱਖ ਦਿਆਂਗੇ।
ਸਾਡਾ ਇਹ ਅਸੂਲ ਹੈ। ਮੈਨੂੰ ਯਾਦ ਆਉਂਦੀ ਹੈ ਕਾਲਸਾਂ ਦੀ ਘਟਨਾ, ਇੱਕ ਪੈਂਹਠ ਬੰਦਿਆਂ ਦੇ ਗੁੰਡਿਆਂ ਦੇ ਟੋਲੇ ਨੇ ਸਾਡੇ ਕਿਸਾਨ ਆਗੂ ਦੀਆਂ ਲੱਤਾਂ ਤੋੜੀਆਂ ਸੀ। ਲੱਤਾਂ ਕਿਉਂ ਤੋੜੀਆਂ ਸੀ? ਸਾਡੇ ਕਿਸਾਨ ਆਗੂ ਦਾ ਕਸੂਰ ਕੀ ਸੀ? ਕਿਉਂਕਿ ਉਹ ਜਿਹੜੀ ਪਿੰਡ 'ਚ ਗੁੰਡਾਗਰਦੀ ਕਰਦਾ ਸੀ, ਉਸ ਕਿਸਾਨ ਆਗੂ ਨੇ ਵਿਰੋਧ ਕੀਤਾ ਸੀ। ਪੈਂਹਠ ਜਾਣੇ ਆਏ ਮੋਟਰਸਾਈਕਲਾਂ ਤੇ, ਧੀਆਂ ਭੈਣਾਂ ਦੀ ਖਿੱਚ ਧੂਹ ਕਰੀ ਤੇ ਉਹਦੀ ਰਾੜਾਂ ਨਾਲ ਲੱਤ ਤੋੜੀ। ਅਸੀਂ ਚੈਲੰਜ ਕੀਤਾ ਜਾ ਕੇ, ਉਹਨਾਂ ਦਾ ਚੈਲੰਜ ਕਬੂਲ ਕੀਤਾ। ਪਿੰਡ ਦੇ ਦਰਵਾਜ਼ੇ ਬੰਦ ਸੀ, ਲੋਕ ਛੂਹ ਮੂੰਹ ਹੋ ਗਏ ਸੀ, ਦਹਿਸ਼ਤ ਪੈ ਗਈ ਸੀ। ਪਰ ਅਸੀਂ ਫਿਰ ਰਵਾਇਤੀ ਹਥਿਆਰ ਲੈ ਕੇ ਗਏ ਸੀ ਤੁਹਾਡੇ ਨਾਲ। ਦੋ ਦਿਨ ਘਰ ਘਰ ਦਾ ਬੂਹਾ ਖੜਕਾਇਆ ਸੀ। ਉਹ ਜ਼ੁਲਮ ਤੋਂ ਡਰ ਕੇ ਜਿੰਨਾ ਅੰਦਰ ਵੜੋਗੇ, ਓਨੇ ਜ਼ਾਲਮ ਤੁਹਾਡੇ ਅੰਦਰ ਨੂੰ ਆਉਣਗੇ, ਆਓ ਬਾਹਰ ਨਿਕਲੋ। ਤੇ ਕਾਲਸਾਂ ਦੇ ਵਿੱਚ ਜਦੋਂ ਫਿਰ ਮੁਜ਼ਾਹਰਾ ਹੋਇਆ ਸੀ ਰਵਾਇਤੀ ਹਥਿਆਰਾਂ ਦੇ ਨਾਲ, ਉਸ ਗੁੰਡੇ ਦੇ ਦਰਾਂ ਮੂਹਰੇ ਜਦੋਂ ਅਸੀਂ ਬੋਲੇ ਸੀ, ਮੈਨੂੰ ਅੱਜ ਵੀ ਯਾਦ ਆ, ਅਸੀਂ ਇਹ ਕਿਹਾ ਸੀ ਤੇ ਅੱਜ ਵੀ ਕਹਿੰਦੇ ਆ, ਅਸੀਂ ਕਿਸੇ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢ ਕੇ ਨਹੀਂ ਬਦਮਾਸ਼ ਬਣਦੇ। ਉਹ ਧੀਆਂ ਵੀ ਸਾਡੀਆਂ, ਉਹ ਮਾਵਾਂ ਵੀ ਸਾਡੀਆਂ ਸਾਂਝੀਆਂ ਨੇ, ਅਸੀਂ ਔਰਤ ਨੂੰ ਗਾਲ ਨਹੀਂ ਕੱਢਦੇ। ਉਦੋਂ ਵੀ ਉਹਨੂੰ ਕਿਹਾ ਸੀ ਬਈ ਜੇ ਤੁਹਾਡੇ ਵਰਗੀ ਬਦਮਾਸ਼ੀ ਕਰਨੀ ਹੋਵੇ ਅਸੀਂ ਗਾਲਾਂ ਕੱਢ ਸਕਦੇ ਹਾਂ, ਪਰ ਨਹੀਂ, ਇਹ ਲੋਕ ਤਾਕਤ ਹੈ ਜਿਹੜੀ ਇਹ ਹੋਰ ਭਾਸ਼ਾ 'ਚ ਜਵਾਬ ਦਿੰਦੀ ਆ। ਜੇ ਫੇਰ ਵੀ ਫਿੱਟ ਨਹੀਂ ਆਊ, ਸਾਡੇ ਕੋਲੇ ਹੈਗਾ ਉਹੋ ਜਿਹੇ ਜਥੇ ਵੀ ਹੈਗੇ, ਇਹਨਾਂ ਦੀ ਭਾਸ਼ਾ 'ਚ ਜਵਾਬ ਦੇਣ ਵਾਲਾ ਦੇਵਾਂਗੇ ਤੇ ਦਿੰਦੇ ਆਏ ਆ। ਮੈਨੂੰ ਨਹੀਂ ਲੱਗਦਾ ਵੀ ਹੁਣ ਤੁਹਾਨੂੰ ਧੁੱਪ 'ਚ ਬਿਠਾ ਕੇ। ਠੀਕ ਆ ਜੀ,
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਸੁਨੇਹਾ ਉਹਨਾਂ ਤੱਕ ਪਹੁੰਚ ਗਿਆ, ਕਿਉਂਕਿ ਉਹਨਾਂ ਦਾ ਕੰਨ ਇੱਥੇ ਆ। ਤੁਸੀਂ ਬਹੁਤ ਸਮੇਂ ਦੇ ਬੈਠੇ ਹੋ, ਨਹੀਂ ਇੱਥੇ ਮੈਂ ਹੋਰ ਵੀ ਬਾਹਾਂ ਮਾਰ ਸਕਦਾ ਸੀ, ਪਰ ਜਿਹੜੀ ਅਕਲ ਦੀ ਗੱਲ ਆਪਾਂ ਉਹ ਕਰ ਲਈ। ਤੇ ਮੈਨੂੰ ਲੱਗਦਾ ਜਿੰਨਾ ਕੁ ਅਸੀਂ ਕਿਆਸ ਰਾਈ ਲਾ ਕੇ ਆਏ ਸੀ, ਤੁਸੀਂ ਤਾਂ ਉਦੋਂ ਕਈ ਗੁਣਾ ਵੱਧ ਹੋ। ਇਸ ਕਰਕੇ ਬੇਨਤੀ ਆ, ਇਹ ਜਿਹੜੀਆਂ ਲਗੌੜਾਂ ਹੁੰਦੀਆਂ, ਚਾਹੇ ਬਰੇਟੇ 'ਚ ਹੋਣ, ਚਾਹੇ ਕੁਲਰੀਆਂ 'ਚ ਹੋਣ, ਚਾਹੇ ਪੰਜਾਬ ਦੇ ਕਿਸੇ ਹੋਰ, ਤੇ ਚਾਹੇ ਉਹਨਾਂ ਦਾ ਸਰਗਣਾ ਪ੍ਰਿੰਸੀਪਲ ਬੁੱਧਰਾਮ ਹੋਵੇ, ਜਿਹਦੀ ਸਰਕਾਰਾਂ ਦਰਬਾਰੇ ਪੁੱਗਦੀ ਆ, ਮੂੰਹ ਤੋੜ ਜਵਾਬ ਦੇਵਾਂਗੇ ਲੋਕ ਸ਼ਕਤੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਫੋਟੋ ਕਰਨੀ ਹੈ ਪ੍ਰਧਾਨੀਆਂ ਦੇ ਨਾਲ, ਉੱਚੀਆਂ ਬਾਹਾਂ ਦੇ ਨਾਲ ਜਵਾਬ ਦੇ।